ਇਹ ਦੇਖੋ, ਛੋਟੀ ਜਿਹੀ ਮਸਜਿਦ ਹੈ। ਮਸਜਿਦ ਦੇ ਬਾਹਰ ਸਪੀਕਰ ਲੱਗੇ ਹੋਏ ਨੇ। ਇਹ ਗੁਰੂ ਘਰ ਹੈ। ਉਹ ਸਾਹਮਣੇ ਬਾਰਡਰ ਹੈ ਦੁਬਈ ਦਾ, ਜਿੱਥੇ ਝੰਡਾ ਝੂਲ ਰਿਹਾ ਹੈ। ਇਹ ਤੋਂ ਅੱਗੇ ਦੁਬਈ ਸ਼ੁਰੂ ਹੋ ਜਾਂਦੀ ਹੈ। ਬਿਲਕੁਲ ਦੁਬਈ ਦੇ ਬਾਰਡਰ ਤੇ ਬੈਠੇ ਆ। ਇਹ ਦੁਬਈ ਦਾ ਬਾਰਡਰ ਹੈ। ਦਿਲਪ੍ਰੀਤ ਸਿੰਘ ਗੱਡੀ ਚਲਾਉਣ ਲੱਗਾ ਹੈ।